ਹੁਣ Punjab ਸਰਕਾਰ ਜਿੱਡੇ ਵੱਡੇ ਦਾਅਵੇ ਕਰ ਰਹੀ, ਉਹਦੇ ਪਿਛਲੀ ਹਕੀਕਤ ਕੀ ਆ? ਵਾਕਿਆ ਹੀ ਇਹਦੇ ਨਾਲ ਨਸ਼ਿਆਂ ਦਾ ਲੱਕ ਟੁੱਟ ਜਾਊਗਾ? ਕਿਉਂਕਿ ਘਰ ਤੱਕ ਵੀ ਢਾਏ ਗਏ ਨੇ, ਸਮਗਲਰਾਂ ਦੇ ਵਿੱਚ ਦਹਿਸ਼ਤ ਦੀਆਂ ਗੱਲਾਂ ਵੀ ਉਹ ਆ ਰਹੀਆਂ ਨੇ ਜੀ।
ਔਲਖ ਸਾਹਿਬ, ਗੱਲ ਇਹ ਹੈ ਕਿ ਜੋ ਆਮ ਆਦਮੀ ਪਾਰਟੀ ਸਰਕਾਰ ਜੋ ਵਾਅਦੇ ਕਰਕੇ ਆਈ ਸੀ, ਜੋ ਕੈਪ ਕਿਸੇ ਵੇਲੇ ਕੈਪਟਨ ਨੇ ਵਾਅਦੇ ਕੀਤੇ ਸੀ, ਕਿਸੇ ਵੇਲੇ ਸੁਖਬੀਰ ਬਾਦਲ ਤੇ ਅਕਾਲੀ ਸਰਕਾਰ ਵਾਅਦੇ ਕਰਦੀ ਸੀ ਕਿ ਆਪਾਂ Punjab 'ਚ ਨਸ਼ਿਆਂ ਦਾ ਖਾਤਮਾ ਕਰਾਂਗੇ, ਤੇ ਵਾਅਦੇ ਹੁਣ ਤੱਕ ਵਫਾ ਨਹੀਂ ਹੋਏ, ਕਿਸੇ ਦੀ ਵਫਾ ਨਹੀਂ ਹੋਏ। ਤੇ ਮੌਜੂਦਾ ਸਰਕਾਰ ਨੂੰ ਵੀ ਆਇਆਂ ਨੂੰ ਤਿੰਨ ਸਾਲ ਹੋ ਗਏ।
ਹੂੰ
ਐ ਨਹੀਂ ਕਿ ਇਹਨਾਂ ਨੂੰ ਮਸਲੇ ਦੀ ਗੰਭੀਰਤਾ ਨਹੀਂ ਸੀ ਪਤਾ, ਕਿੰਨਾ ਵਿਸ਼ਾਲ ਮਤਲਬ ਪੈਮਾਨੇ ਤੇ Punjab ਨਸ਼ਿਆਂ ਦਾ ਘਰ ਬਣਿਆ ਪਿਆ, ਨਸ਼ਿਆਂ ਕਰਕੇ ਸਾਰੀ ਦੁਨੀਆ 'ਚ Punjab ਬਦਨਾਮ ਹੈਗਾ, ਮੌਤ ਦਾ ਖੂਹ ਬਣਿਆ ਪਿਆ। ਇਹ ਪਹਿਲੇ ਦਿਨ ਤੋਂ ਹੀ ਪਤਾ ਸੀਗਾ। ਇੱਕ ਇੱਕ ਨਸ਼ੇ ਇੱਕ ਮੁੱਦਾ ਸੀਗੇ, ਹਰ ਇਲੈਕਸ਼ਨ ਦਾ ਮੁੱਦਾ ਬਣੇ ਨੇ, ਸੰਨ ਸਤਾਰਾਂ 'ਚ ਵੀ ਬਣੇ ਨੇ, ਸੰਨ ਬਾਈ 'ਚ ਵੀ ਬਣੇ ਨੇ।
ਹੂੰ
ਸੋ ਜੇਕਰ ਸਰ ਸਰਕਾਰ ਗੰਭੀਰ ਹੁੰਦੀ ਤਾਂ ਨਸ਼ਿਆਂ ਬਾਰੇ ਇੱਕ ਪੂਰੀ ਪਾਲਿਸੀ ਲੈ ਕੇ ਬਾਈ 'ਚ ਕੰਮ ਸ਼ੁਰੂ ਸ਼ੁਰੂ ਕਰ ਸਕਦੇ ਸੀ, ਪੱਚੀ ਕਿਉਂ ਆ ਗਿਆ? ਸੋ ਇੱਕ ਤਾਂ ਇੱਥੇ ਜਿਹੜੀ ਸਰਕਾਰ ਦੀ ਇਸ ਇਸ ਮਸਲੇ ਪ੍ਰਤੀ ਜੋ ਗੰਭੀਰਤਾ ਹੈ ਉਹ ਸ਼ੱਕੀ ਹੋ ਜਾਂਦੀ ਹੈ ਕਿ ਇਹਨਾਂ ਨੂੰ ਅਸਲ 'ਚ ਮਸਲੇ ਨੂੰ ਹੱਲ ਕਰਨ ਵਾਸਤੇ ਕੋਈ ਇੰਟਰਸਟਡ ਨਹੀਂ ਹੈਗੇ ਹੈ। ਇਹ ਸਿਰਫ ਇਹਨੂੰ ਇੱਕ ਇਸ਼ੂ ਬਣਾ ਕੇ, ਇੱਕ ਲੋਕਾਂ 'ਚ ਮਤਲਬ ਇਹ ਚਰਚਾ ਕਰਵਾ ਕੇ, ਇੱਕ ਪ੍ਰਚਾਰ ਕਰਕੇ ਇਸ ਮਸਲੇ ਤੇ ਆਪਣਾ ਮਤਲਬ ਇੱਕ ਪੋਜੀਸ਼ਨਿੰਗ ਕਰਨੀ ਚਾਹੁੰਦੀ ਹੈ, ਤਾਂ ਕਿ ਆਉਣ ਵਾਲੇ ਸਮੇਂ 'ਚ ਇਹਨੂੰ ਸਵਾਲ ਨਾ ਪੁੱਛੇ ਜਾਣ ਕਿ ਇਹਨੇ ਕੀ ਕੀਤਾ ਹੈਗਾ। ਜਿਵੇਂ ਕੈਪਟਨ ਲੋਕੀ ਪੁੱਛਦੇ ਸੀ ਕਿ ਕਿੱਥੇ ਗਏ ਤੇਰੀ ਗੁਟਕਾ ਸਾਹਿਬ ਦੀ ਕਸਮ ਖਾਧੀ ਸੀ, ਉਹ ਨਸ਼ੇ ਅੱਜ ਕਿਉਂ ਨਹੀਂ ਬੰਦ ਹੋਏ? ਐਵੇਂ ਇਹਨਾਂ ਨੇ ਆਪਣੀ ਪੋਜੀਸ਼ਨਿੰਗ ਕੀਤੀ ਹੈ ਆਉਣ ਵਾਲੀ ਚੋਣਾਂ ਵਾਸਤੇ ਜਾਂ ਆਪਣਾ ਸਿਆਸੀ ਪੱਖ ਨੂੰ ਮਜ਼ਬੂਤ ਕਰਨ ਵਾਸਤੇ। ਜਿੱਥੇ ਤੱਕ ਇਹਨਾਂ ਦੀ ਡਰਾਮੇਬਾਜ਼ੀ ਦਾ ਤਅੱਲਕ ਹੈ, ਇਹ ਇਕੱਲੇ ਨਸ਼ਿਆਂ ਦੇ ਮਾਮਲੇ 'ਚ ਨਹੀਂ। ਇਹ ਜੇ ਵਿੱਦਿਆ ਸਿਹਤ ਦਾ ਮਾਡਲ ਦੇਖੀਏ ਤਾਂ, ਜੇ ਵਿੱਦਿਆ ਮਾਡਲ ਦੇਖੀਏ ਤਾਂ, ਜੇ ਕਰਪਸ਼ਨ ਦਾ ਇਹਨਾਂ ਦੇ ਐਂਟੀ ਕਰਪਸ਼ਨ ਮਾਡਲ ਦੇਖੀਏ ਤਾਂ, ਉਹ ਇਹਨਾਂ ਸਾਰਾ ਕੁਝ ਫਰਾਡ ਹੈਗਾ, ਉਹ ਸਾਰਾ ਕੁਝ ਇੱਕ ਜਾਅਲੀ ਹੈਗਾ ਹੈ, ਉਹ ਸਾਰਾ ਕੁਝ ਇੱਕ ਧੋਖਾ ਹੈਗਾ ਹੈ। ਆਪਾਂ ਦੇਖਿਆ ਕਿ ਕਿਵੇਂ ਮਿਸਟਰ ਸਿੰਗਲਾ ਸਿੰਘ ਦੇ ਹੈਲਥ ਮਿਨਿਸਟਰ ਗੁਜਰਾਤ ਚੋਣਾਂ ਵੇਲੇ ਉਹਨੂੰ ਸਸਪੈਂਡ ਕਰਤਾ, ਕਹਿ ਕੇ ਭਗਵੰਤ ਮਾਨ ਨੇ ਕਿ ਮੈਨੂੰ ਨਹੀਂ ਪਤਾ ਸੀ ਜੀ, ਮੈਂ ਨਾ ਦੱਸਦਾ ਨਾ ਦਾ, ਪਰ ਮੈਂ ਆਪਣੀ ਪਾਰਟੀ 'ਚ ਵੀ ਬਰਦਾਸ਼ਤ ਨਹੀਂ ਕੀਤਾ, ਕਿਸੇ ਮੀਡੀਆ ਨੂੰ ਨਹੀਂ ਸੀ ਪਤਾ, ਕਿਸੇ ਵਿਰੋਧੀ ਧਿਰ ਨੂੰ ਨਹੀਂ ਸੀ ਪਤਾ।
ਪਰ ਉਹਦਾ ਉਦਘਾਟਨ ਕਰਦੇ ਫਿਰਦੇ ਨੇ ਜੀ।
ਤਾਂ ਉਹੀ ਤਾਂ ਮੈਂ ਕਹਿ ਰਿਹਾ ਕਿ ਉਹ ਦੇਖੋ ਕਿਵੇਂ ਪਾਰਟੀ ਦੇ ਵਿੱਚ ਪੂਰਾ ਸਥਾਪਿਤ ਹੈਗਾ, ਉਹਤੇ ਕੋਈ ਐਕਸ਼ਨ ਨਹੀਂ, ਕੋਈ ਐਫ ਆਈ ਆਰ ਨਹੀਂ ਹੋਈ, ਐਫ ਆਈ ਆਰ ਹੋ ਗਈ ਕੋਈ ਮਤਲਬ ਉੱਤੇ ਕੋਈ ਉਹ ਕਦੀ ਪੇਸ਼ ਨਹੀਂ ਕੀਤਾ, ਉਹਨੂੰ ਚਲਾਨ ਨਹੀਂ ਪੇਸ਼ ਕੀਤਾ ਹੈਗਾ। ਇਹ ਇਹਨਾਂ ਦੇ ਕਿੰਨੇ ਰਤਨ ਹੈ, ਫਲਾਨਾ ਫਲਾਨਾ, ਬਹੁਤ ਲੰਬੀ ਚੌੜੀ ਲਿਸਟ ਹੈ, ਮੈਂ ਉਹ ਉਹਨਾਂ ਵਿਸਤਾਰ 'ਚ ਨਹੀਂ ਜਾਂਦਾ ਹੈਗਾ। ਤੇ ਸੋ ਜਿਹੜੀ ਇਹਨਾਂ ਦਾ ਡਰਾਮਾਬਾਜ਼ੀ ਹੈ, ਹਰ ਹਰ ਇਸ਼ੂ ਨੂੰ ਡਰਾਮਾ ਡਰਾਮਾਟਾਈਜ਼ ਕਰਨਾ ਹੈਗਾ। ਕੁਛ ਤਾਂ ਭਗਵੰਤ ਮਾਨ ਕਲਾਕਾਰ ਵੈਸੇ ਹੀ ਸੀਗੇ, ਬਹੁਤ ਵਧੀਆ ਕਲਾਕਾਰ ਸੀਗੇ, ਜਿਹੜੀ ਪੋਲੀਟੀਕਲ ਕਾਮੇਡੀ ਕਰਦੇ ਸੀਗੇ, ਮੈਂ ਖੁਦ ਉਹਨਾਂ ਨੂੰ ਸੁਣਦਾ ਰਿਹਾ ਹੈਗਾ। ਪਰ ਜਿਹੜਾ ਉੱਤੋਂ ਹੁਣ ਸਿਆਸੀ ਕਲਾਬਾਜ਼ੀ ਹੈ ਜਾਂ ਸਿਆਸੀ ਕਲਾਕਾਰੀ ਹੈਗੀ, ਉਹ ਕੇਜਰੀਵਾਲ ਵੱਡਾ ਕਲਾਕਾਰ ਟੱਕਰ ਗਿਆ। ਸੋ ਦੋਹੇ ਕਲਾਕਾਰ, ਉਹ ਆਪਣੀ ਥਾਂ ਤੇ ਕਲਾਕਾਰ ਝੂਠ ਮਾਰਨ 'ਚ, ਲੋਕਾਂ ਨੂੰ ਬੇਵਕੂਫ ਬਣਾਉਣ 'ਚ, ਇਹ ਆਪਣੀ ਤਰ੍ਹਾਂ ਦਾ ਕਲਾਕਾਰ। ਸੋ ਦੋਹੇ ਇਕੱਠੇ ਹੋ ਕੇ ਹੁਣੇ Punjab ਦੇ ਲੋਕਾਂ ਦਾ ਜਾਂ ਹਿੰਦੁਸਤਾਨ ਦੇ ਲੋਕਾਂ ਦਾ ਜਿੰਨਾ ਬੇਵਕੂਫ ਬਣਾ ਸਕਦੇ ਆ ਓਨਾ ਬਣਾ ਰਹੇ ਹੈਗੇ।